ਮੈਂ ਕੁਝ ਨਾਮ ਲਵਾਂਗਾ, ਹਰਸ਼ ਮਲਹੋਤਰਾ, ਡਾਕਟਰ ਐਲ ਮੁਰੂਗਨ, ਮਤਲਬ ਕਿ ਲੋਕਨਾਥਨ ਮੁਰੂਗਨ, ਸ਼ੋਭਾ ਕਰੰਦਲਾਜੇ, ਸੰਜੇ ਸੇਠ, ਬਨਵਾਰੀ ਲਾਲ ਵਰਮਾ। ਜਿਹੜੇ ਮੈਂ ਨਾਮ ਲਏ ਆ ਤਾਂ ਸ਼ਾਇਦ ਬਹੁਤੇ ਤੁਸੀਂ ਇਹਨਾਂ ਵਿੱਚੋਂ ਕਿਸੇ ਨੂੰ ਨਹੀਂ ਜਾਣਦੇ ਹੋਵੋਗੇ, ਪਰ ਮੈਂ ਤੁਹਾਨੂੰ ਦੱਸਦਾ ਕਿ ਇਹ ਪੰਜਾਬ ਦੇ ਦੌਰੇ ਤੇ ਨੇ ਤੇ ਬਹੁਤ ਵੱਡੀਆਂ ਪਦਵੀਆਂ ਉੱਪਰ ਬੈਠੇ ਨੇ। ਇਹ ਸਾਰੇ ਕੇਂਦਰੀ ਰਾਜ ਮੰਤਰੀ ਨੇ ਮੋਦੀ ਸਰਕਾਰ ਦੇ ਵਿੱਚ। ਇਸ ਕਰਕੇ ਪੰਜਾਬ ਦੇ ਦੌਰੇ ਤੇ ਨੇ ਕਿਉਂਕਿ ਪੰਜਾਬ ਹੁਣ ਗੋਆ ਬਣ ਚੁੱਕਿਆ ਹੈ। ਫੋਟੋ ਖਿਚਵਾਈਆਂ ਜਾ ਰਹੀਆਂ, ਫੋਟੋਆਂ ਪਾਈਆਂ ਜਾ ਰਹੀਆਂ, ਕਹਿੰਦੇ ਅਸੀਂ ਦੌਰਾ ਕਰ ਰਹੇ ਹਾਂ, ਭਰੋਸੇ ਦਿੱਤੇ ਜਾ ਰਹੇ ਆ ਪੰਜਾਬ ਨੂੰ ਮਦਦ ਦੇ। ਤੇ ਹੁਣ ਇੱਕ ਹੋਰ ਨਾਮ ਹੈ ਹਰਦੀਪ ਸਿੰਘ ਮੁੰਡੀਆਂ। ਸਭ ਨੂੰ ਭਲੀ ਭਾਂਤੀ ਹੁਣ ਇਹ ਨਾਮ ਰਟ ਗਿਆ ਹੋਊਗਾ, ਕਿਉਂਕਿ ਸੁਨੀਲ ਜਾਖੜ ਸਾਹਿਬ ਜੋ ਭਾਜਪਾ ਪੰਜਾਬ ਦੇ ਪ੍ਰਧਾਨ ਹੈ, ਉਹ ਕਹਿੰਦੇ ਆ ਕਿ ਹਰਦੀਪ ਮੁੰਡੀਆਂ ਨੂੰ ਜਾਣਦਾ ਕੌਣ ਹੈ। ਮੈਂ ਹੁਣ ਸੁਨੀਲ ਜਾਖੜ ਜੀ ਭਾਜਪਾ ਪ੍ਰਧਾਨ ਨੂੰ ਪੁੱਛਣਾ ਚਾਹੂੰਗਾ, ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਹਰਸ਼ ਮਲਹੋਤਰਾ, ਐਲ ਮੁਰੂਗਨ, ਸ਼ੋਭਾ ਕਰੰਦਲਾਜੇ, ਸੰਜੇ ਸੇਠ, ਬਨਵਾਰੀ ਲਾਲ ਵਰਮਾ, Punjab ਦੇ ਵਿੱਚ ਇਹਨਾਂ ਨੂੰ ਕੌਣ ਜਾਣਦਾ ਹੈ? ਹਰਦੀਪ ਮੁੰਡੀਆਂ ਨੂੰ ਤਾਂ ਪੰਜਾਬੀ ਜਾਣਦੇ ਆ, ਪੰਜਾਬ ਦੇ ਮੰਤਰੀ ਆ, ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਪਰ ਜਿਹੜੇ ਹੁਣ ਤੁਸੀਂ ਪੰਜਾਬ ਲਿਆ ਲਿਆ ਜਿਨ੍ਹਾਂ ਨੂੰ ਗੋਆ ਦਿਖਾ ਰਹੇ ਆ ਪੰਜਾਬ ਦਾ ਬਣਿਆ ਹੋਇਆ, ਕਿ ਆਹ ਦੇਖ ਲਓ ਸਾਹਿਬ ਕਿੰਨਾ ਪੰਜਾਬ ਦਾ ਨੁਕਸਾਨ ਹੋ ਗਿਆ, ਇਹਨਾਂ ਮੰਤਰੀਆਂ ਨੂੰ ਕੌਣ ਜਾਣਦਾ, ਕੇਂਦਰੀ ਰਾਜ ਮੰਤਰੀਆਂ ਨੂੰ? ਆਪਣੀਆਂ ਜਦੋਂ ਤੁਸੀਂ ਪੰਜਾਬ BJP ਦਾ ਪੇਜ ਫਰੋਲੋਗੇ ਤਾਂ ਵੱਖ-ਵੱਖ ਪੋਸਟਾਂ ਦੇ ਵਿੱਚ ਕੀ ਲਿਖਿਆ ਹੋਇਆ ਹੈ? ਕੇਂਦਰੀ ਰਾਜ ਮੰਤਰੀ ਬਨਵਾਰੀ ਲਾਲ ਵਰਮਾ ਜੀ ਨੇ ਭਾਜਪਾ ਲੁਧਿਆਣਾ ਦੇ ਆਗੂਆਂ ਸਮੇਤ ਅੱਜ ਭਾਰੀ ਬਾਰਿਸ਼ ਕਾਰਨ ਡਿੱਗੇ ਮਕਾਨਾਂ ਦਾ ਹਾਲ ਦੇਖਿਆ, ਪੀੜਤ ਪਰਿਵਾਰਾਂ ਤੋਂ ਹੋਏ ਨੁਕਸਾਨ ਬਾਰੇ ਜਾਣਕਾਰੀ ਪ੍ਰਾਪਤ ਕੀਤੀ, ਬਾਅਦ 'ਚ ਹਰ ਤਰ੍ਹਾਂ ਦੀ ਸਰਕਾਰੀ ਮਦਦ ਦੇਣ ਦਾ ਭਰੋਸਾ ਦਿੱਤਾ। ਇਸੇ ਤਰੀਕੇ ਜੇਕਰ ਆਪਾਂ ਗੱਲ ਕਰੀਏ ਪੰਜਾਬ ਭਾਜਪਾ ਦਾ ਪੇਜ ਜਿਹੜਾ ਪਿਛਲੇ 2 ਦਿਨਾਂ ਤੋਂ ਭਰਿਆ ਪਿਆ, ਸਾਰੇ ਕੇਂਦਰੀ ਰਾਜ ਮੰਤਰੀ ਭਰੋਸਾ ਦੇ ਰਹੇ ਆ ਸਰਕਾਰੀ ਮਦਦ ਦਾ। ਮਕੋੜਾ ਪੱਤਨ ਦੇ ਵਿੱਚ ਸ਼ੋਭਾ ਕਰੰਦਲਾਜੇ ਨੇ ਜਾਇਜ਼ਾ ਲਿਆ ਤੇ ਉਹਨਾਂ ਨੇ ਵੀ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਇਸੇ ਤਰੀਕੇ ਹਰਸ਼ ਮਲਹੋਤਰਾ ਨੇ ਸੁਲਤਾਨਪੁਰ ਲੋਧੀ ਵਿਖੇ ਮੱਥਾ ਵੀ ਟੇਕਿਆ, ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਵੀ ਕੀਤੀ। ਰੂਪਨਗਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਐਲ ਮੁਰੂਗਨ ਸੁਭਾਸ਼ ਸ਼ਰਮਾ ਸਮੇਤ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ ਕਰਦੇ ਆ ਤੇ ਭਾਜਪਾ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਕੇਂਦਰੀ ਮੰਤਰੀ ਤੇ ਕੇਂਦਰ ਸਰਕਾਰ ਅੰਨਦਾਤਾ ਦੇ ਨਾਲ ਮਜ਼ਬੂਤੀ ਦੇ ਨਾਲ ਖੜੀ ਹੈ। ਕਿਤੇ ਮੋਢਾ ਜੋੜ ਕੇ ਮੋਢਾ ਖੜੀ ਹੈ, ਕਿਤੇ ਮਜ਼ਬੂਤੀ ਦੇ ਨਾਲ ਖੜੀ ਹੈ, ਕਿਤੇ ਹਰ ਮਦਦ ਦੇਣ ਦਾ ਭਰੋਸਾ ਦੇ ਰਹੀ ਹੈ।
ਪਰ ਹੁਣ ਜਦੋਂ Punjab ਦੇ ਵਿੱਚ ਲੋਕ ਰੌਲਾ ਪਾ ਰਹੇ ਹੈਗੇ ਆ, ਲੋਕ ਮਿੱਟੀ ਕੱਢਣ ਦੀ ਸੋਚ ਰਹੇ ਹੈਗੇ ਆ Punjab ਦੇ ਵਿੱਚ, ਜਿਨ੍ਹਾਂ ਦੀ ਫਸਲਾਂ ਤਬਾਹ ਹੋ ਗਈਆਂ, ਤੁਸੀਂ ਚਿੱਕੜ ਤੇ ਚਿੱਕੜ ਸਿੱਟ ਰਹੇ ਹੋ ਕਿ ਤੁਹਾਡੇ ਕੋਲ 12,000 ਕਰੋੜ ਰੁਪਏ ਪਏ ਹੈ, ਉਹ ਵਰਤ ਲਓ, ਅਸੀਂ ਤਾਂ ਸਿਰਫ 1600 ਕਰੋੜ ਰੁਪਏ ਦੇਵਾਂਗੇ। ਜਿਨ੍ਹਾਂ ਨੂੰ ਇਸ ਵਕਤ ਲੋੜ ਹੈ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਭਰੋਸੇ ਦੇ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਦਦ ਕੀਤੀ ਜਾਊਗੀ। ਜਿਨ੍ਹਾਂ ਦਾ ਅੱਜ ਘਰ ਢਹਿ ਗਿਆ, ਜਿਹੜੇ ਅੱਜ ਕੈਂਪਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਲੋੜ ਹੈ, ਤੁਹਾਡੇ ਭਰੋਸਿਆਂ ਦੀ ਲੋੜ ਨਹੀਂ। ਜਿਨ੍ਹਾਂ ਦੇ ਇਸ ਵਕਤ ਪਸ਼ੂ ਮਰ ਗਏ, ਪੀਣ ਨੂੰ ਦੁੱਧ ਤੱਕ ਨਹੀਂ ਹੈਗਾ, ਉਹਨਾਂ ਨੂੰ ਤੁਰੰਤ ਪ੍ਰਭਾਵ ਦੀ ਲੋੜ ਹੈ, ਨਾ ਕਿ ਤੁਹਾਡੇ ਭਰੋਸਿਆਂ ਦੀ। ਜਿਹੜੇ 37,000 ਰੁਪਏ ਤੁਹਾਡੇ ਕੇਂਦਰ ਦੇ ਅਨੁਸਾਰ ਪਸ਼ੂ ਮਰਨ ਤੇ ਦਿੱਤੇ ਜਾਂਦੇ ਆ, ਤਾਂ ਅੱਜ ਕੱਲ੍ਹ 37,000 ਦੀ ਤਾਂ ਜਿਹੜੀ ਮੱਝ ਮਰਨ ਦੇ ਦੇ ਰਹੇ ਹੋ ਤੁਸੀਂ, ਬੱਕਰੀ ਮਸੇ ਆਉਂਦੀ, ਬੱਕਰੀ ਵੀ ਨਹੀਂ ਆਉਂਦੀ। ਤਾਂ ਇਹੀ ਸਵਾਲ ਪੰਜਾਬੀ ਪੁੱਛ ਰਹੇ ਹੈਗੇ ਆ। ਆਮ ਆਦਮੀ ਪਾਰਟੀ ਦਾ ਤਾਂ ਵਿਰੋਧ ਹੋ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿਸਾਨ ਕਹਿ ਰਹੇ ਹੈਗੇ ਆ, ਮੇਰੀ ਗੱਲਬਾਤ ਵੀ ਹੋਈ ਇਸ ਚੀਜ਼ ਨੂੰ ਲੈ ਕੇ, ਕੇਂਦਰੀ ਮੰਤਰੀ ਦੇ ਦੌਰਿਆਂ ਨੂੰ ਲੈ ਕੇ ਕਿਸਾਨਾਂ ਨਾਲ, ਕਿ ਕਿਸਾਨ ਕੀ ਸੋਚ ਰਹੇ ਹੈ। ਕਿਸਾਨ ਕਹਿ ਰਹੇ ਹੈ ਕਿ ਸਿਰਫ ਫੋਟੋਸ਼ੋਪ, ਫੋਟੋ ਕਰਵਾਉਣ ਦੇ ਲਈ, ਫੋਟੋ ਟੂਰਿਜ਼ਮ ਕਰਵਾਉਣ ਦੇ ਲਈ ਕੇਂਦਰੀ ਮੰਤਰੀ ਇੱਥੇ ਆ ਰਹੇ ਹੈ। ਇਹਨਾਂ ਨੂੰ Punjab ਦੇ ਨਾਲ, Punjab ਦੇ ਲੋਕਾਂ ਦੇ ਨਾਲ ਕੋਈ ਸਰੋਕਾਰ ਨਹੀਂ ਹੈਗਾ। ਜੇਕਰ ਆਉਣਾ ਸੀ ਤਾਂ ਕੁਝ ਪੈਕੇਜ ਨਾਲ ਲੈ ਕੇ ਆਉਂਦੇ। 1600 ਕਰੋੜ ਰੁਪਏ ਜਿਹੜੇ ਇਹ ਕਹਿ ਰਹੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਗਏ, ਉਹ ਪੰਜਾਬੀਆਂ ਦੇ ਨਾਲ ਕੋਝਾ ਮਜ਼ਾਕ ਕਰਕੇ ਗਏ ਹੈ। 70,000 ਨੂੰ ਠੇਕਾ ਹੈਗਾ ਕਿੱਲੇ ਦਾ, ਤੇ ਕੇਂਦਰ ਦੇ ਅਨੁਸਾਰ ਸਿਰਫ 6500 ਰੁਪਏ ਉਹ ਦਿੱਤਾ ਜਾ ਸਕਦਾ ਹੈ, ਉਸ ਦੇ ਵਿੱਚੋਂ ਕਿਸਾਨਾਂ ਨੂੰ ਮੁਆਵਜ਼ਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਕੀ ਇਸ ਤਰੀਕੇ ਦੀ ਮਦਦ ਕੀਤੀ ਜਾਊਗੀ? ਇਹ ਸਵਾਲ ਪੁੱਛ ਰਹੇ ਆ। ਜਾਂ ਤਾਂ ਮੰਤਰੀ ਸਾਹਿਬ ਤੁਸੀਂ ਇਹ ਲਿਖ ਰਹੇ ਹੈਗੇ ਹੋ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂਗਾ, ਵੱਖ-ਵੱਖ ਮੰਤਰੀ, ਮੈਨੂੰ ਵੀ ਨਾਮ ਪੜ੍ਹਨੇ ਪੈ ਰਹੇ, ਸ਼ੋਭਾ ਕਰਦਾਂਜਲੇ, ਸੰਜੇ ਸੇਠ, ਬਨਵਾਰੀ ਲਾਲ ਵਰਮਾ, ਕੀ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਇਹ ਤਾਂ ਲਿਖ ਰਹੇ ਹੋ ਕਿ ਕੇਂਦਰੀ ਹਰ ਮਦਦ ਦਾ ਭਰੋਸਾ ਅਸੀਂ ਦਿੰਨੇ ਆ, ਕਿ ਇਹ ਲਿਖ ਰਹੇ ਹੋ ਨਾਲ ਕਿ ਜਿੰਨਾ ਨੁਕਸਾਨ ਹੋਇਆ ਅਸੀਂ ਕਿਸਾਨਾਂ ਦੀ ਓਨੀ ਭਰਪਾਈ ਕਰਾਂਗੇ, ਜਿੰਨੇ ਦਾ ਪਸ਼ੂ ਮਰੇ ਹੈਗੇ ਅਸੀਂ ਕਿਸਾਨਾਂ ਨੂੰ ਓਨੇ ਪੈਸੇ ਦਵਾਂਗੇ। ਪੈਸੇ ਨਹੀਂ ਦੇਣੇ, ਜਿੰਨੀਆਂ ਕਿਸਾਨਾਂ ਦੀਆਂ ਮੱਝਾਂ ਮਰੀਆਂ ਅਸੀਂ ਉਹਨਾਂ ਨੂੰ ਓਨੀਆਂ ਮੱਝਾਂ ਲੈ ਕੇ ਦਵਾਂਗੇ, ਜਿੰਨੇ ਮੁਰਗੀ ਫਾਰਮ ਤਬਾਹ ਹੋਏ ਆ ਅਸੀਂ ਉਹਨਾਂ ਨੂੰ ਓਨੇ ਮੁਰਗੀ ਫਾਰਮ ਲੈ ਕੇ ਦਵਾਂਗੇ। ਫਿਰ ਤਾਂ ਸਮਝ ਆਉਂਦਾ ਕਿ ਹਾਂ, ਹਰ ਤਰ੍ਹਾਂ ਦੀ ਮਦਦ ਕੇਂਦਰ ਤਿਆਰ ਹੈ, Punjab ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੀ ਹੈ। ਉਹ 6500 ਰੁਪਏ ਵਾਲਾ ਮਜ਼ਾਕ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜਾ ਤੁਸੀਂ ਕਰਦੇ ਹੋ ਪੰਜਾਬੀਆਂ ਦੇ ਨਾਲ, ਉਹ ਕਿਸਾਨਾਂ ਨੂੰ ਮਨਜ਼ੂਰ ਨਹੀਂ ਹੈਗਾ। ਬੇਸ਼ੱਕ ਹਰਦੀਪ ਮੁੰਡੀਆਂ ਨੂੰ ਕੋਈ ਨਹੀਂ ਸਿਆਣਦਾ ਜਾਖੜ ਸਾਹਿਬ, ਪਰ ਤੁਸੀਂ ਤਾਂ ਪੰਜਾਬੀਆਂ ਨੂੰ ਸਿਆਣਦੇ ਹੋ, ਪੰਜਾਬ ਦੇ ਖੇਤਾਂ ਨੂੰ ਸਿਆਣਦੇ ਹੋ, ਪੰਜਾਬੀਆਂ ਦੇ ਕਰਜ਼ਿਆਂ ਨੂੰ ਜਾਣਦੇ ਹੋ। ਤੁਹਾਨੂੰ ਤਾਂ ਪਤਾ ਕਿੰਨਾ ਖਰਚਾ ਆਉਂਦਾ, ਤੇ ਕਿਉਂ ਨਹੀਂ ਇਹਨਾਂ ਮੰਤਰੀਆਂ ਨੂੰ ਕਹਿ ਕੇ ਲਿਆਉਂਦੇ ਉੱਥੋਂ ਕਿ ਤੁਸੀਂ ਇਹ ਵਾਅਦਾ ਕਰਕੇ ਜਾਓ? ਚਲੋ ਇੱਕ ਪ੍ਰਕਿਰਿਆ ਹੈਗੀ ਹੈ ਕਿ ਪਹਿਲਾਂ ਸਰਵੇ ਹੁੰਦੇ ਆ, ਕੋਈ ਗਲਤ ਨਾ ਕਿਤੇ ਲੈ ਜੇ, ਕੋਈ ਗਲਤ ਤਰੀਕੇ ਦੇ ਨਾਲ ਪੈਸਾ ਨਾ ਠੱਗ ਜੇ ਸਰਕਾਰਾਂ ਤੋਂ। ਇੱਕ ਪ੍ਰਕਿਰਿਆ ਹੁੰਦੀ ਹੈ, ਪ੍ਰਕਿਰਿਆ ਦੇ ਵਿੱਚੋਂ ਲੰਘਣਾ ਹੁੰਦਾ, ਸਰਵੇ ਹੁੰਦੇ ਆ। ਪਰ ਇਹ ਤਾਂ ਉਹਨਾਂ ਮੰਤਰੀਆਂ ਨੂੰ ਕਹੋ ਘੱਟੋ ਘੱਟ ਇਹ ਤਾਂ ਪੋਸਟ ਕਰਕੇ ਜਾਣ ਕਿ ਜਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ ਓਨਾ ਕੇਂਦਰ ਭਰੂਗੀ। 1,20,000 ਰੁਪਏ ਕਹਿੰਦੇ ਘਰ ਦਾ ਦੇਣਾ। ਮੈਂ ਹੁਣ ਘਰ ਬਣਾ ਰਿਹਾ, ਮੈਨੂੰ ਪਤਾ ਕਿਸ ਤਰੀਕੇ ਦੇ ਨਾਲ ਕਮਰਾ ਤਿਆਰ ਹੁੰਦਾ। 1,20,000 ਰੁਪਏ ਦੇ ਨਾਲ ਕਮਰਾ ਤੱਕ ਤਿਆਰ ਨਹੀਂ ਹੁੰਦਾ। ਪੱਕਾ ਤਾਂ ਛੱਡੋ, ਕੱਚਾ ਕੋਠਾ ਨਹੀਂ 1,20,000 ਦੇ ਨਾਲ ਪੈਂਦਾ। 8 ਰੁਪਏ ਨੂੰ ਇਸ ਵਕਤ ਇੱਟ ਹੈ ਇੱਕ। ਤੁਸੀਂ ਕੀ ਮਿੱਟੀ ਦੇ ਲੇਪ ਦੇ ਨਾਲ ਘਰ ਬਣਾਓਗੇ 1,20,000 ਰੁਪਏ ਦੇ ਨਾਲ? ਇਹ ਜ਼ਰੂਰ ਪੰਜਾਬ ਦੇ ਲੋਕਾਂ ਨੂੰ, ਇਹਨਾਂ ਮੰਤਰੀਆਂ ਨੂੰ ਜਿਹੜੇ ਫੋਟੋ ਟੂਰਿਜ਼ਮ ਕਰ ਰਹੇ ਹੈਗੇ ਆ, ਜਾਖੜ ਸਾਹਿਬ ਨੂੰ ਇਹ ਤਾਂ ਦਿਖ ਗਿਆ ਕਿ ਹਰਦੀਪ ਮੁੰਡੀਆਂ ਹੱਥ ਜੋੜ ਕੇ ਖੜੇ ਐ, ਉਹ 13,000 ਕਰੋੜ ਦੀ ਗੱਲ ਕਰ ਰਹੇ ਹੈਗੇ ਐ ਪੰਜਾਬ ਦੇ ਅਫਸਰ ਤੇ 20,000 ਕਰੋੜ ਦੀ ਗੱਲ ਕਰ ਰਹੇ ਐ। ਇਹ ਤਾਂ ਮੀਡੀਆ ਨੂੰ ਦੱਸਤਾ ਜਾਖੜ ਸਾਹਿਬ, ਤੁਹਾਡੇ ਵੀ ਪ੍ਰਧਾਨ ਮੰਤਰੀ ਹੈ, ਤੁਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹੋ, ਤੁਸੀਂ ਵੀ ਭਾਜਪਾ ਦੇ ਪ੍ਰਧਾਨ ਹੋ, ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਨੂੰ ਦੱਸ ਦਿੰਦੇ, ਤੁਹਾਨੂੰ ਤਾਂ ਜਾਣਕਾਰੀ ਹੈ, ਤੁਹਾਨੂੰ ਤਾਂ ਸਾਰੇ ਸਿਆਣਦੇ ਆ, ਤੇ ਤੁਸੀਂ ਦੱਸ ਦਿੰਦੇ ਉਹਨਾਂ ਨੂੰ ਕਿ ਕਿੰਨਾ ਖਰਚਾ ਆਉਂਦਾ, ਕਿੰਨੀ ਫਸਲ ਡੁੱਬੀ ਹੈ। ਤੁਹਾਡੇ ਇਲਾਕੇ ਦੇ ਵਿੱਚ ਤਾਂ ਵੱਡੇ ਪੱਧਰ ਉੱਪਰ ਉੱਥੇ ਵੀ ਲੋਕ ਪ੍ਰਭਾਵਿਤ ਹੋਏ ਫਾਜ਼ਿਲਕਾ। ਤੁਸੀਂ ਤਾਂ ਖੁਦ ਕਿਸਾਨ ਹੋ। ਮੰਤਰੀਆਂ ਨੂੰ ਕੋਈ ਸਿਆਣੇ ਨਾ ਸਿਆਣੇ, ਪਰ ਪੰਜਾਬ ਦੇ ਲੋਕ ਆਪਣੇ ਆਪ ਨੂੰ ਖੂਬ ਸਿਆਣਦੇ, ਪੰਜਾਬ ਨੂੰ ਸਿਆਣਦੇ ਆ। ਕਿਸੇ ਕੇਂਦਰ ਸਰਕਾਰ ਦੇ, ਕਿਸੇ ਪੰਜਾਬ ਸਰਕਾਰ ਦੇ ਪੈਸੇ ਦੀ ਉਮੀਦ ਪੰਜਾਬੀਆਂ ਨੇ ਹਜੇ ਤੱਕ ਤਾਂ ਤੱਕੀ ਨਹੀਂ। ਆਪਣੇ ਪੱਧਰ ਉੱਪਰ ਇੱਕ ਦੂਜੇ ਦਾ ਸਾਥ ਦੇ ਰਹੇ ਆ। ਹਜੇ ਵੀ ਮੈਨੂੰ ਕਈ ਤਰ੍ਹਾਂ ਦੇ ਫੋਨ ਆਉਂਦੇ, ਕਈ ਕਿਸਾਨਾਂ ਦੇ ਫੋਨ ਆਏ ਆ ਕਿ ਅਸੀਂ ਜਿੰਨੇ ਜੋਗੇ ਹੈਗੇ ਲੋਕਾਂ ਦੇ ਘਰ ਬਣਾ ਕੇ ਦੇ ਰਹੇ ਆ। ਰਾਤ ਵੀ ਇੱਕ ਕਿਸਾਨ ਦਾ ਫੋਨ ਆਇਆ, ਕਹਿੰਦੇ ਅਸੀਂ ਕਿਸਾਨਾਂ ਦੇ ਜਾਂ ਜਿਹੜੇ ਵੀ ਮਜ਼ਦੂਰਾਂ ਦੇ ਘਰ ਢਏ ਆ ਅਸੀਂ ਬਣਾ ਕੇ ਦੇ ਰਹੇ ਆ ਜਿੰਨੇ ਜੋਗੇ ਹੈਗੇ ਆ। ਕਹਿੰਦੇ ਕੇਂਦਰ ਸਰਕਾਰ ਦੇ ਜਿਹੜੇ ਪੈਸੇ ਆਉਂਦੇ 1,20,000 ਦੇ ਨਾਲ ਤਾਂ ਕਮਰੇ ਨਹੀਂ ਪੈਂਦੇ। ਤਾਂ ਸਵਾਲ ਹੁਣ ਆ ਕੇਂਦਰੀ ਮੰਤਰੀ ਜਿਹੜੇ ਕੇਂਦਰੀ ਰਾਜ ਮੰਤਰੀ ਟੂਰਿਜ਼ਮ ਕਰ ਰਹੇ ਆ, ਇਹ ਕਿਸ ਤਰ੍ਹਾਂ ਦੀ ਮਦਦ ਕਰਨਗੇ, ਇਹ ਤਾਂ ਦੱਸ ਕੇ ਜਾਣ। ਮਦਦ ਦਾ ਭਰੋਸਾ ਦੇ ਰਹੇ ਆ, ਮੋਢੇ ਦੇ ਨਾਲ ਮੋਢਾ ਜੋੜ ਕੇ ਖੜਨ ਦੀ ਗੱਲ ਕਰ ਰਹੇ ਹੈਗੇ ਆ, ਤੇ ਪੰਜਾਬ ਸਰਕਾਰ ਵੀ ਇਸ ਦਾ ਜਵਾਬ ਦੇ ਦੇ। ਸ਼ਾਇਦ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਇਹ ਮੁੱਦਾ ਵਧੇਰੇ ਚੁੱਕਣਾ ਚਾਹੀਦਾ ਸੀਗਾ ਕਿ ਜਿੰਨਾ ਮੈਂ ਚੁੱਕ ਰਿਹਾ ਹੈਗਾ ਜਾਂ ਅਸੀਂ ਚੁੱਕ ਰਹੇ ਹੈਗੇ ਜਿੰਨਾ, ਕਿ ਇਹ ਮੰਤਰੀ ਦੇ ਕੇ ਕੀ ਜਾ ਰਹੇ ਆ ਪੰਜਾਬ ਨੂੰ, ਆ ਤਾਂ ਰਹੇ ਆ। ਸਿਕਿਉਰਿਟੀ ਦੇ ਉੱਪਰ ਵੱਖਰਾ ਖਰਚਾ ਹੋ ਰਿਹਾ, ਆਓ ਭਗਤ ਦੇ ਉੱਪਰ ਵੱਖਰਾ ਖਰਚਾ ਹੋ ਰਿਹਾ। ਪੰਜਾਬ ਸਰਕਾਰ ਸਵਾਲ ਹੀ ਪੁੱਛ ਲੈਂਦੀ ਇਹਨਾਂ ਮੰਤਰੀਆਂ ਤੋਂ, ਪੰਜਾਬ ਸਰਕਾਰ ਖੁਦ ਵੀ ਜਵਾਬ ਦੇ ਦੇ ਕਿ ਕੇਂਦਰ ਦਵੇ ਨਾ ਦਵੇ, ਅਸੀਂ ਆਪਣੇ ਵੱਲੋਂ ਪੰਜਾਬੀਆਂ ਨੂੰ ਇੰਨੇ ਇੰਨੇ ਪੈਸੇ ਦਵਾਂਗੇ। 20,000 ਦਾ ਵਾਅਦਾ ਕਰ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਨਾਲ ਕਿ ਆਖਰਕਾਰ ਉਹ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਜਾਂ ਉਹ 12,000 ਕਰੋੜ ਰੁਪਏ ਜਿਹੜੇ ਕਹਿ ਰਹੇ ਹੈਗੇ ਆ ਕਿ ਉਹਨਾਂ ਵਿੱਚੋਂ ਦਿੱਤਾ ਜਾਊਗਾ। ਸਵਾਲ ਬਹੁਤ ਸਾਰੇ ਹੈ, ਭਾਜਪਾ ਤੋਂ ਵੀ, ਆਪ ਤੋਂ ਵੀ, ਕਾਂਗਰਸ ਤੋਂ ਵੀ ਕਦੇ ਕਰਾਂਗੇ, ਅਕਾਲੀ ਦਲ ਤੋਂ ਵੀ ਕਦੇ ਕਰਾਂਗੇ, ਨਵੇਂ ਬਣੇ ਤੋਂ ਵੀ ਕਰਾਂਗੇ। ਪਰ ਹੁਣ ਫਿਲਹਾਲ ਆ ਜਿਹੜੇ ਮੰਤਰੀ ਆ ਰਹੇ ਆ ਤੇ ਸੁਨੀਲ ਜਾਖੜ ਕਹਿ ਰਹੇ ਸੀ ਕਿ ਹਰਦੀਪ ਮੁੰਡੀਆਂ ਨੂੰ ਜਾਣਦਾ ਕੌਣ ਆ, ਸਿਆਣਦਾ ਕੌਣ ਆ, ਤੇ ਇਹਨਾਂ ਮੰਤਰੀਆਂ ਨੂੰ ਪੰਜਾਬੀ ਕਿੱਥੇ ਸਿਆਣਦੇ ਆ? ਕਮੈਂਟ ਕਰਕੇ ਦੱਸ ਦੇਣ ਪੰਜਾਬੀ ਕਿ ਕਿੰਨਿਆਂ ਇਹਨਾਂ ਮੰਤਰੀਆਂ ਦੇ ਜਿਹੜੇ ਮੈਂ ਨਾਮ ਲਏ ਆ ਜਾਂ ਜਿਨ੍ਹਾਂ ਦੀ ਫੋਟੋਆਂ ਦਿਖਾਈਆਂ, ਕਿੰਨਿਆਂ ਕੁ ਨੂੰ ਪੰਜਾਬੀ ਜਾਣਦੇ ਆ। ਗੱਲ ਜਾਣਨ ਜਾਂ ਸਿਆਣਨ ਦੀ ਨਹੀਂ ਹੁੰਦੀ, ਜਿਹੜਾ ਕੁਝ ਪੰਜਾਬ ਨੂੰ ਦੇ ਕੇ ਜਾਓਗੇ ਤਾਂ ਸੁਭਾਵਿਕ ਤੌਰ ਤੇ ਪੰਜਾਬ ਹਮੇਸ਼ਾ ਯਾਦ ਰੱਖੂਗਾ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।